ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰਾਂ ਦੀ ਇੱਕ ਗੱਡੀ ਸੜਕ ਕਿਨਾਰੇ ਖੜੀ ਦੂਸਰੀ ਗੱਡੀ ਦੇ ਵਿੱਚ ਜਾ ਟਕਰਾਂਦੀ ਹੈ, ਜਿਸ ਤੋਂ ਬਾਅਦ ਸੜਕ ਕਿਨਾਰੇ ਖੜੀ ਗੱਡੀ ਦੇ ਵਿੱਚ ਜਿਹੜੇ ਦੋ ਲੋਕ ਸਵਾਰ ਸਨ, ਦੋਨਾਂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰ ਆਪਣੀ ਵਰਨਾ ਗੱਡੀ ਦੇ ਵਿੱਚ ਭੁੱਕੀ ਦੀਆਂ ਬੋਰੀਆਂ ਭਰ ਕੇ ਲੈ ਕੇ ਜਾ ਰਹੇ ਸਨ ਕਿ ਅਚਾਨਕ ਤੇਜ਼ ਰਫ਼ਤਾਰ ਗੱਡੀ ਉਹਨਾਂ ਦੀ ਸੜਕ ਕਿਨਾਰੇ ਖੜੀ ਦੂਸਰੀ ਰਿਟਸ ਗੱਡੀ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਦੋਨੋਂ ਗੱਡੀਆਂ ਦੇ ਪਰਖੱਚੇ ਉੱਡ ਜਾਂਦੇ ਨੇ, ਕਚੁੰਬਰ ਨਿਕਲ ਜਾਂਦਾ ਹੈ। ਮੌਤਾਂ ਹੋਈਆਂ ਨੇ ਇਸ ਘਟਨਾ ਦੇ ਵਿੱਚ, ਦੋ ਮੌਤਾਂ ਹੋਈਆਂ ਨੇ। ਗੱਡੀ ਵਿੱਚ ਦੋ ਸ਼ਖਸ ਸਵਾਰ ਸਨ, ਜਿਨ੍ਹਾਂ ਦੀ ਇਸ ਪੂਰੀ ਘਟਨਾ ਦੇ ਵਿੱਚ ਮੌਤ ਹੋ ਚੁੱਕੀ ਹੈ ਤੇ ਨਸ਼ਾ ਤਸਕਰ ਜਿਹੜੇ ਜ਼ਖਮੀ ਨੇ ਇਸ ਘਟਨਾ ਦੇ ਵਿੱਚ, ਉਹਨਾਂ ਨੂੰ ਹਸਪਤਾਲ ਜਿਹੜਾ ਹੈ ਭਰਤੀ ਕਰਵਾਇਆ ਗਿਆ, ਇਲਾਜ ਚੱਲਦਾ ਪਿਆ, ਉਹਨਾਂ ਦੀ ਵੀ ਗ੍ਰਿਫਤਾਰੀ ਹੋ ਚੁੱਕੀ ਹੈ। ਪਰ ਤੁਸੀਂ ਤਸਵੀਰਾਂ ਵੇਖੋ, ਇੱਕ ਪਾਸੇ ਉਹ ਤਸਵੀਰ ਹੈ ਜਿੱਥੇ ਇਹਨਾਂ ਦੋਵਾਂ ਗੱਡੀਆਂ ਦੀ ਆਪਸ 'ਚ ਜਿਹੜੀ ਹੈ ਬਹੁਤ ਭਿਆਨਕ, ਬਹੁਤ ਜ਼ਬਰਦਸਤ ਟੱਕਰ ਹੁੰਦੀ ਹੈ। ਦੂਜੇ ਪਾਸੇ ਉਹ ਤਸਵੀਰਾਂ ਨੇ ਵਰਨਾ ਗੱਡੀ ਦੀਆਂ, ਜਿਸ ਦੇ ਵਿੱਚ ਬੋਰੀਆਂ ਮਿਲੀਆਂ ਨੇ ਭੁੱਕੀ ਦੀਆਂ ਭਰੀਆਂ ਹੋਈਆਂ। ਇਹ ਕਿੱਥੋਂ ਲੋਕ ਲੈ ਕੇ ਆ ਰਹੇ ਸਨ, ਇਹ ਪੂਰਾ ਨਸ਼ਾ ਕਿਵੇਂ ਪੰਜਾਬ 'ਚ ਸਪਲਾਈ ਹੁੰਦਾ ਪਿਆ, ਇਸ ਤੇ ਬਹੁਤ ਵੱਡਾ ਜਿਹੜਾ ਸਵਾਲੀਆ ਨਿਸ਼ਾਨ ਬਣਿਆ ਹੋਇਆ ਜੀ। ਤੁਹਾਨੂੰ ਦੱਸ ਦਈਏ ਕਿ ਬਰਨਾਲਾ ਦੇ ਤਪਾ ਮੰਡੀ ਅਲੀਕੇ ਰੋਡ ਤੇ ਇੱਕ ਵੱਡਾ ਸੜਕੀ ਹਾਦਸਾ ਵਾਪਰਿਆ। ਨਸ਼ਾ ਤਸਕਰਾਂ ਦੀ ਇੱਕ ਤੇਜ਼ ਰਫ਼ਤਾਰ ਗੱਡੀ ਸਾਹਮਣੇ ਇੱਕ ਸਾਈਡ ਤੇ ਖੜੀ ਰਿਟਸ ਗੱਡੀ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਦੋ ਜਿਹੜੇ ਵਿਅਕਤੀ ਨੇ ਉਹਨਾਂ ਦੀ ਮੌਤ ਹੋਈ ਹੈ। ਪਰਿਵਾਰ ਦੋਵਾਂ ਦੇ ਦੱਸਿਆ ਜਾ ਰਹੇ ਨੇ, ਹੱਸਦਾ ਖੇਡਦਾ ਦੋਵਾਂ ਦਾ ਪਰਿਵਾਰ ਹੈ, ਜਵਾਕ ਨੇ, ਉਹ ਪਰਿਵਾਰ ਪੂਰਾ ਤਿੱਤਰ ਬਿੱਤਰ ਹੋ ਗਿਆ, ਹਰ ਪਾਸੇ ਹੰਝੂ ਡਿੱਗਦੇ ਪਏ ਨੇ। ਤੇ ਜਿਹੜੇ ਲੋਕ ਜਿਨ੍ਹਾਂ ਨੇ ਘਟਨਾ ਨੂੰ ਅੱਖੀਂ ਦੇਖਿਆ, ਉਹਨਾਂ ਦਾ ਕਹਿਣਾ ਹੈ ਕਿ ਜਿਸ ਤੇਜ਼ ਰਫ਼ਤਾਰ ਨਾਲ ਇਹ ਨਸ਼ਾ ਤਸਕਰਾਂ ਦੀ ਗੱਡੀ ਆ ਰਹੀ ਸੀ, ਜਾਂ ਹੋ ਸਕਦਾ ਹੈ ਉਹਨਾਂ ਦੇ ਪਿੱਛੇ ਕੋਈ ਪੁਲਿਸ ਲੱਗੀ ਹੋਵੇ ਜਾਂ ਫਿਰ ਉਹ ਕਿਤੇ ਬਹੁਤ ਤੇਜ਼ੀ ਨਾਲ ਕਿਤੇ ਪਹੁੰਚਣਾ ਚਾਹੁੰਦੇ ਹੋਣ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਇਹਨਾਂ ਨਸ਼ਾ ਤਸਕਰਾਂ ਦੀ ਕਰਤੂਤ ਇਸੇ ਤਰੀਕੇ ਸਾਹਮਣੇ ਆਉਣੀ ਸੀ, ਇਸ ਤੇ ਯਕੀਨ ਕਰ ਪਾਣਾ ਬਹੁਤ ਮੁਸ਼ਕਿਲ ਹੈ। ਤਾਂ ਦੋ ਸ਼ਖਸ ਦੀ ਮੌਤ ਹੋਈ ਹੈ, ਉਹਨਾਂ ਦੀ ਤਸਵੀਰ ਵੀ ਤੁਸੀਂ ਆਪਣੇ ਸਾਹਮਣੇ ਇਸ ਵੇਲੇ ਸਕਰੀਨ ਤੇ ਜਿਹੜੀ ਹੈ ਉਹ ਵੇਖ ਸਕਦੇ ਹੋ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰਾਂ ਦੀ ਇੱਕ ਗੱਡੀ ਸੜਕ ਕਿਨਾਰੇ ਖੜੀ ਦੂਸਰੀ ਗੱਡੀ ਦੇ ਵਿੱਚ ਜਾ ਟਕਰਾਂਦੀ ਹੈ, ਜਿਸ ਤੋਂ ਬਾਅਦ ਸੜਕ ਕਿਨਾਰੇ ਖੜੀ ਗੱਡੀ ਦੇ ਵਿੱਚ ਜਿਹੜੇ ਦੋ ਲੋਕ ਸਵਾਰ ਸਨ, ਦੋਨਾਂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰ ਆਪਣੀ ਵਰਨਾ ਗੱਡੀ ਦੇ ਵਿੱਚ ਭੁੱਕੀ ਦੀਆਂ ਬੋਰੀਆਂ ਭਰ ਕੇ ਲੈ ਕੇ ਜਾ ਰਹੇ ਸਨ ਕਿ ਅਚਾਨਕ ਤੇਜ਼ ਰਫ਼ਤਾਰ ਗੱਡੀ ਉਹਨਾਂ ਦੀ ਸੜਕ ਕਿਨਾਰੇ ਖੜੀ ਦੂਸਰੀ ਰਿਟਸ ਗੱਡੀ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਦੋਨੋਂ ਗੱਡੀਆਂ ਦੇ ਪਰਖੱਚੇ ਉੱਡ ਜਾਂਦੇ ਨੇ, ਕਚੁੰਬਰ ਨਿਕਲ ਜਾਂਦਾ ਹੈ। ਮੌਤਾਂ ਹੋਈਆਂ ਨੇ ਇਸ ਘਟਨਾ ਦੇ ਵਿੱਚ, ਦੋ ਮੌਤਾਂ ਹੋਈਆਂ ਨੇ। ਗੱਡੀ ਵਿੱਚ ਦੋ ਸ਼ਖਸ ਸਵਾਰ ਸਨ, ਜਿਨ੍ਹਾਂ ਦੀ ਇਸ ਪੂਰੀ ਘਟਨਾ ਦੇ ਵਿੱਚ ਮੌਤ ਹੋ ਚੁੱਕੀ ਹੈ ਤੇ ਨਸ਼ਾ ਤਸਕਰ ਜਿਹੜੇ ਜ਼ਖਮੀ ਨੇ ਇਸ ਘਟਨਾ ਦੇ ਵਿੱਚ, ਉਹਨਾਂ ਨੂੰ ਹਸਪਤਾਲ ਜਿਹੜਾ ਭਰਤੀ ਕਰਵਾਇਆ ਗਿਆ, ਇਲਾਜ ਚੱਲਦਾ ਪਿਆ, ਉਹਨਾਂ ਦੀ ਵੀ ਗ੍ਰਿਫਤਾਰੀ ਹੋ ਚੁੱਕੀ ਹੈ। ਪਰ ਤੁਸੀਂ ਤਸਵੀਰਾਂ ਵੇਖੋ, ਇੱਕ ਪਾਸੇ ਉਹ ਤਸਵੀਰ ਹੈ ਜਿੱਥੇ ਇਹਨਾਂ ਦੋਵਾਂ ਗੱਡੀਆਂ ਦੀ ਆਪਸ 'ਚ ਜਿਹੜੀ ਹੈ ਬਹੁਤ ਭਿਆਨਕ, ਬਹੁਤ ਜ਼ਬਰਦਸਤ ਟੱਕਰ ਹੁੰਦੀ ਹੈ। ਦੂਜੇ ਪਾਸੇ ਉਹ ਤਸਵੀਰਾਂ ਨੇ ਵਰਨਾ ਗੱਡੀ ਦੀਆਂ, ਜਿਸ ਦੇ ਵਿੱਚ ਬੋਰੀਆਂ ਮਿਲੀਆਂ ਨੇ ਭੁੱਕੀ ਦੀਆਂ ਭਰੀਆਂ ਹੋਈਆਂ। ਇਹ ਕਿੱਥੋਂ ਲੋਕ ਲੈ ਕੇ ਆ ਰਹੇ ਸਨ, ਇਹ ਪੂਰਾ ਨਸ਼ਾ ਕਿਵੇਂ ਪੰਜਾਬ 'ਚ ਸਪਲਾਈ ਹੁੰਦਾ ਪਿਆ, ਇਸ ਤੇ ਬਹੁਤ ਵੱਡਾ ਜਿਹੜਾ ਸਵਾਲੀਆ ਨਿਸ਼ਾਨ ਬਣਿਆ ਹੋਇਆ ਜੀ। ਤੁਹਾਨੂੰ ਦੱਸ ਦਈਏ ਕਿ ਬਰਨਾਲਾ ਦੇ ਤਪਾ ਮੰਡੀ ਅਲੀਕੇ ਰੋਡ ਤੇ ਇੱਕ ਵੱਡਾ ਸੜਕੀ ਹਾਦਸਾ ਵਾਪਰਿਆ। ਨਸ਼ਾ ਤਸਕਰਾਂ ਦੀ ਇੱਕ ਤੇਜ਼ ਰਫ਼ਤਾਰ ਗੱਡੀ ਸਾਹਮਣੇ ਇੱਕ ਸਾਈਡ ਤੇ ਖੜੀ ਰਿਟਸ ਗੱਡੀ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਦੋ ਜਿਹੜੇ ਵਿਅਕਤੀ ਨੇ ਉਹਨਾਂ ਦੀ ਮੌਤ ਹੋਈ ਹੈ। ਪਰਿਵਾਰ ਦੋਵਾਂ ਦੇ ਦੱਸਿਆ ਜਾ ਰਹੇ ਨੇ, ਹੱਸਦਾ ਖੇਡਦਾ ਦੋਵਾਂ ਦਾ ਪਰਿਵਾਰ ਹੈ, ਜਵਾਕ ਨੇ, ਉਹ ਪਰਿਵਾਰ ਪੂਰਾ ਤਿੱਤਰ ਬਿੱਤਰ ਹੋ ਗਿਆ, ਹਰ ਪਾਸੇ ਹੰਝੂ ਡਿੱਗਦੇ ਪਏ ਨੇ। ਤੇ ਜਿਹੜੇ ਲੋਕ ਜਿਨ੍ਹਾਂ ਨੇ ਘਟਨਾ ਨੂੰ ਅੱਖੀਂ ਦੇਖਿਆ, ਉਹਨਾਂ ਦਾ ਕਹਿਣਾ ਹੈ ਕਿ ਜਿਸ ਤੇਜ਼ ਰਫ਼ਤਾਰ ਨਾਲ ਇਹ ਨਸ਼ਾ ਤਸਕਰਾਂ ਦੀ ਗੱਡੀ ਆ ਰਹੀ ਸੀ, ਜਾਂ ਹੋ ਸਕਦਾ ਹੈ ਉਹਨਾਂ ਦੇ ਪਿੱਛੇ ਕੋਈ ਪੁਲਿਸ ਲੱਗੀ ਹੋਵੇ ਜਾਂ ਫਿਰ ਉਹ ਕਿਤੇ ਬਹੁਤ ਤੇਜ਼ੀ ਨਾਲ ਕਿਤੇ ਪਹੁੰਚਣਾ ਚਾਹੁੰਦੇ ਹੋਣ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਇਹਨਾਂ ਨਸ਼ਾ ਤਸਕਰਾਂ ਦੀ ਕਰਤੂਤ ਇਸੇ ਤਰੀਕੇ ਸਾਹਮਣੇ ਆਉਣੀ ਸੀ, ਇਸ ਤੇ ਯਕੀਨ ਕਰ ਪਾਣਾ ਬਹੁਤ ਮੁਸ਼ਕਿਲ ਹੈ। ਤਾਂ ਦੋ ਸ਼ਖਸ ਦੀ ਮੌਤ ਹੋਈ ਹੈ, ਉਹਨਾਂ ਦੀ ਤਸਵੀਰ ਵੀ ਤੁਸੀਂ ਆਪਣੇ ਸਾਹਮਣੇ ਇਸ ਵੇਲੇ ਸਕਰੀਨ ਤੇ ਜਿਹੜੀ ਹੈ ਉਹ ਵੇਖ ਸਕਦੇ ਹੋ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰਾਂ ਦੀ ਇੱਕ ਗੱਡੀ ਸੜਕ ਕਿਨਾਰੇ ਖੜੀ ਦੂਸਰੀ ਗੱਡੀ ਦੇ ਵਿੱਚ ਜਾ ਟਕਰਾਂਦੀ ਹੈ, ਜਿਸ ਤੋਂ ਬਾਅਦ ਸੜਕ ਕਿਨਾਰੇ ਖੜੀ ਗੱਡੀ ਦੇ ਵਿੱਚ ਜਿਹੜੇ ਦੋ ਲੋਕ ਸਵਾਰ ਸਨ, ਦੋਨਾਂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰ ਆਪਣੀ ਵਰਨਾ ਗੱਡੀ ਦੇ ਵਿੱਚ ਭੁੱਕੀ ਦੀਆਂ ਬੋਰੀਆਂ ਭਰ ਕੇ ਲੈ ਕੇ ਜਾ ਰਹੇ ਸਨ ਕਿ ਅਚਾਨਕ ਤੇਜ਼ ਰਫ਼ਤਾਰ ਗੱਡੀ ਉਹਨਾਂ ਦੀ ਸੜਕ ਕਿਨਾਰੇ ਖੜੀ ਦੂਸਰੀ ਰਿਟਸ ਗੱਡੀ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਦੋਨੋਂ ਗੱਡੀਆਂ ਦੇ ਪਰਖੱਚੇ ਉੱਡ ਜਾਂਦੇ ਨੇ, ਕਚੁੰਬਰ ਨਿਕਲ ਜਾਂਦਾ ਹੈ। ਮੌਤਾਂ ਹੋਈਆਂ ਨੇ ਇਸ ਘਟਨਾ ਦੇ ਵਿੱਚ, ਦੋ ਮੌਤਾਂ ਹੋਈਆਂ ਨੇ। ਗੱਡੀ ਵਿੱਚ ਦੋ ਸ਼ਖਸ ਸਵਾਰ ਸਨ ਜਿਨ੍ਹਾਂ ਦੀ ਇਸ ਪੂਰੀ ਘਟਨਾ ਦੇ ਵਿੱਚ ਮੌਤ ਹੋ ਚੁੱਕੀ ਹੈ ਤੇ ਨਸ਼ਾ ਤਸਕਰ ਜਿਹੜੇ ਜ਼ਖਮੀ ਨੇ ਇਸ ਘਟਨਾ ਦੇ ਵਿੱਚ, ਉਹਨਾਂ ਨੂੰ ਹਸਪਤਾਲ ਜਿਹੜਾ ਭਰਤੀ ਕਰਵਾਇਆ ਗਿਆ, ਇਲਾਜ ਚੱਲਦਾ ਪਿਆ, ਉਹਨਾਂ ਦੀ ਵੀ ਗ੍ਰਿਫਤਾਰੀ ਹੋ ਚੁੱਕੀ ਹੈ। ਪਰ ਤੁਸੀਂ ਤਸਵੀਰਾਂ ਵੇਖੋ, ਇੱਕ ਪਾਸੇ ਉਹ ਤਸਵੀਰ ਹੈ ਜਿੱਥੇ ਇਹਨਾਂ ਦੋਵਾਂ ਗੱਡੀਆਂ ਦੀ ਆਪਸ 'ਚ ਜਿਹੜੀ ਹੈ ਬਹੁਤ ਭਿਆਨਕ, ਬਹੁਤ ਜ਼ਬਰਦਸਤ ਟੱਕਰ ਹੁੰਦੀ ਹੈ। ਦੂਜੇ ਪਾਸੇ ਉਹ ਤਸਵੀਰਾਂ ਨੇ ਵਰਨਾ ਗੱਡੀ ਦੀਆਂ, ਜਿਸ ਦੇ ਵਿੱਚ ਬੋਰੀਆਂ ਮਿਲੀਆਂ ਨੇ ਭੁੱਕੀ ਦੀਆਂ ਭਰੀਆਂ ਹੋਈਆਂ। ਇਹ ਕਿੱਥੋਂ ਲੋਕ ਲੈ ਕੇ ਆ ਰਹੇ ਸਨ, ਇਹ ਪੂਰਾ ਨਸ਼ਾ ਕਿਵੇਂ ਪੰਜਾਬ 'ਚ ਸਪਲਾਈ ਹੁੰਦਾ ਪਿਆ, ਇਸ ਤੇ ਬਹੁਤ ਵੱਡਾ ਜਿਹੜਾ ਸਵਾਲੀਆ ਨਿਸ਼ਾਨ ਬਣਿਆ ਹੋਇਆ ਜੀ। ਤੁਹਾਨੂੰ ਦੱਸ ਦਈਏ ਕਿ ਬਰਨਾਲਾ ਦੇ ਤਪਾ ਮੰਡੀ ਅਲੀਕੇ ਰੋਡ ਤੇ ਇੱਕ ਵੱਡਾ ਸੜਕੀ ਹਾਦਸਾ ਵਾਪਰਿਆ। ਨਸ਼ਾ ਤਸਕਰਾਂ ਦੀ ਇੱਕ ਤੇਜ਼ ਰਫ਼ਤਾਰ ਗੱਡੀ ਸਾਹਮਣੇ ਇੱਕ ਸਾਈਡ ਤੇ ਖੜੀ ਰਿਟਸ ਗੱਡੀ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਦੋ ਜਿਹੜੇ ਵਿਅਕਤੀ ਨੇ ਉਹਨਾਂ ਦੀ ਮੌਤ ਹੋਈ ਹੈ। ਪਰਿਵਾਰ ਦੋਵਾਂ ਦੇ ਦੱਸਿਆ ਜਾ ਰਹੇ ਨੇ, ਹੱਸਦਾ ਖੇਡਦਾ ਦੋਵਾਂ ਦਾ ਪਰਿਵਾਰ ਹੈ, ਜਵਾਕ ਨੇ, ਉਹ ਪਰਿਵਾਰ ਪੂਰਾ ਤਿੱਤਰ ਬਿੱਤਰ ਹੋ ਗਿਆ, ਹਰ ਪਾਸੇ ਹੰਝੂ ਡਿੱਗਦੇ ਪਏ ਨੇ। ਤੇ ਜਿਹੜੇ ਲੋਕ ਜਿਨ੍ਹਾਂ ਨੇ ਘਟਨਾ ਨੂੰ ਅੱਖੀਂ ਦੇਖਿਆ, ਉਹਨਾਂ ਦਾ ਕਹਿਣਾ ਹੈ ਕਿ ਜਿਸ ਤੇਜ਼ ਰਫ਼ਤਾਰ ਨਾਲ ਇਹ ਨਸ਼ਾ ਤਸਕਰਾਂ ਦੀ ਗੱਡੀ ਆ ਰਹੀ ਸੀ, ਜਾਂ ਹੋ ਸਕਦਾ ਹੈ ਉਹਨਾਂ ਦੇ ਪਿੱਛੇ ਕੋਈ ਪੁਲਿਸ ਲੱਗੀ ਹੋਵੇ ਜਾਂ ਫਿਰ ਉਹ ਕਿਤੇ ਬਹੁਤ ਤੇਜ਼ੀ ਨਾਲ ਕਿਤੇ ਪਹੁੰਚਣਾ ਚਾਹੁੰਦੇ ਹੋਣ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਇਹਨਾਂ ਨਸ਼ਾ ਤਸਕਰਾਂ ਦੀ ਕਰਤੂਤ ਇਸੀ ਤਰੀਕੇ ਸਾਹਮਣੇ ਆਉਣੀ ਸੀ, ਇਸ ਤੇ ਯਕੀਨ ਕਰ ਪਾਣਾ ਬਹੁਤ ਮੁਸ਼ਕਿਲ ਹੈ। ਤਾਂ ਦੋ ਸ਼ਖਸ ਦੀ ਮੌਤ ਹੋਈ ਹੈ, ਉਹਨਾਂ ਦੀ ਤਸਵੀਰ ਵੀ ਤੁਸੀਂ ਆਪਣੇ ਸਾਹਮਣੇ ਇਸ ਵੇਲੇ ਸਕਰੀਨ ਤੇ ਜਿਹੜੀ ਹੈ ਉਹ ਵੇਖ ਸਕਦੇ ਹੋ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰਾਂ ਦੀ ਇੱਕ ਗੱਡੀ ਸੜਕ ਕਿਨਾਰੇ ਖੜੀ ਦੂਸਰੀ ਗੱਡੀ ਦੇ ਵਿੱਚ ਜਾ ਟਕਰਾਂਦੀ ਹੈ, ਜਿਸ ਤੋਂ ਬਾਅਦ ਸੜਕ ਕਿਨਾਰੇ ਖੜੀ ਗੱਡੀ ਦੇ ਵਿੱਚ ਜਿਹੜੇ ਦੋ ਲੋਕ ਸਵਾਰ ਸਨ, ਦੋਨਾਂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰ ਆਪਣੀ ਵਰਨਾ ਗੱਡੀ ਦੇ ਵਿੱਚ ਭੁੱਕੀ ਦੀਆਂ ਬੋਰੀਆਂ ਭਰ ਕੇ ਲੈ ਕੇ ਜਾ ਰਹੇ ਸਨ ਕਿ ਅਚਾਨਕ ਤੇਜ਼ ਰਫ਼ਤਾਰ ਗੱਡੀ ਉਹਨਾਂ ਦੀ ਸੜਕ ਕਿਨਾਰੇ ਖੜੀ ਦੂਸਰੀ ਰਿਟਸ ਗੱਡੀ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਦੋਨੋਂ ਗੱਡੀਆਂ ਦੇ ਪਰਖੱਚੇ ਉੱਡ ਜਾਂਦੇ ਨੇ, ਕਚੁੰਬਰ ਨਿਕਲ ਜਾਂਦਾ ਹੈ। ਮੌਤਾਂ ਹੋਈਆਂ ਨੇ ਇਸ ਘਟਨਾ ਦੇ ਵਿੱਚ, ਦੋ ਮੌਤਾਂ ਹੋਈਆਂ ਨੇ। ਗੱਡੀ ਵਿੱਚ ਦੋ ਸ਼ਖਸ ਸਵਾਰ ਸਨ, ਜਿਨ੍ਹਾਂ ਦੀ ਇਸ ਪੂਰੀ ਘਟਨਾ ਦੇ ਵਿੱਚ ਮੌਤ ਹੋ ਚੁੱਕੀ ਹੈ ਤੇ ਨਸ਼ਾ ਤਸਕਰ ਜਿਹੜੇ ਜ਼ਖਮੀ ਨੇ ਇਸ ਘਟਨਾ ਦੇ ਵਿੱਚ, ਉਹਨਾਂ ਨੂੰ ਹਸਪਤਾਲ ਜਿਹੜਾ ਹੈ ਭਰਤੀ ਕਰਵਾਇਆ ਗਿਆ, ਇਲਾਜ ਚੱਲਦਾ ਪਿਆ, ਉਹਨਾਂ ਦੀ ਵੀ ਗ੍ਰਿਫਤਾਰੀ ਹੋ ਚੁੱਕੀ ਹੈ। ਪਰ ਤੁਸੀਂ ਤਸਵੀਰਾਂ ਵੇਖੋ, ਇੱਕ ਪਾਸੇ ਉਹ ਤਸਵੀਰ ਹੈ ਜਿੱਥੇ ਇਹਨਾਂ ਦੋਵਾਂ ਗੱਡੀਆਂ ਦੀ ਆਪਸ 'ਚ ਜਿਹੜੀ ਹੈ ਬਹੁਤ ਭਿਆਨਕ, ਬਹੁਤ ਜ਼ਬਰਦਸਤ ਟੱਕਰ ਹੁੰਦੀ ਹੈ। ਦੂਜੇ ਪਾਸੇ ਉਹ ਤਸਵੀਰਾਂ ਨੇ ਵਰਨਾ ਗੱਡੀ ਦੀਆਂ, ਜਿਸ ਦੇ ਵਿੱਚ ਬੋਰੀਆਂ ਮਿਲੀਆਂ ਨੇ ਭੁੱਕੀ ਦੀਆਂ ਭਰੀਆਂ ਹੋਈਆਂ। ਇਹ ਕਿੱਥੋਂ ਲੋਕ ਲੈ ਕੇ ਆ ਰਹੇ ਸਨ, ਇਹ ਪੂਰਾ ਨਸ਼ਾ ਕਿਵੇਂ ਪੰਜਾਬ 'ਚ ਸਪਲਾਈ ਹੁੰਦਾ ਪਿਆ, ਇਸ ਤੇ ਬਹੁਤ ਵੱਡਾ ਜਿਹੜਾ ਸਵਾਲੀਆ ਨਿਸ਼ਾਨ ਬਣਿਆ ਹੋਇਆ। ਜੀ ਤੁਹਾਨੂੰ ਦੱਸ ਦਈਏ ਕਿ ਬਰਨਾਲਾ ਦੇ ਤਪਾ ਮੰਡੀ ਅਲੀਕੇ ਰੋਡ ਤੇ ਇੱਕ ਵੱਡਾ ਸੜਕੀ ਹਾਦਸਾ ਵਾਪਰਿਆ। ਨਸ਼ਾ ਤਸਕਰਾਂ ਦੀ ਇੱਕ ਤੇਜ਼ ਰਫ਼ਤਾਰ ਗੱਡੀ ਸਾਹਮਣੇ ਇੱਕ ਸਾਈਡ ਤੇ ਖੜੀ ਰਿਟਸ ਗੱਡੀ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਦੋ ਜਿਹੜੇ ਵਿਅਕਤੀ ਨੇ ਉਹਨਾਂ ਦੀ ਮੌਤ ਹੋਈ ਹੈ। ਪਰਿਵਾਰ ਦੋਵਾਂ ਦੇ ਦੱਸਿਆ ਜਾ ਰਹੇ ਨੇ, ਹੱਸਦਾ ਖੇਡਦਾ ਦੋਵਾਂ ਦਾ ਪਰਿਵਾਰ ਹੈ, ਜਵਾਕ ਨੇ, ਉਹ ਪਰਿਵਾਰ ਪੂਰਾ ਤਿੱਤਰ ਬਿੱਤਰ ਹੋ ਗਿਆ। ਹਰ ਪਾਸੇ ਹੰਝੂ ਡਿੱਗਦੇ ਪਏ ਨੇ। ਤੇ ਜਿਹੜੇ ਲੋਕ ਜਿਨ੍ਹਾਂ ਨੇ ਘਟਨਾ ਨੂੰ ਅੱਖੀਂ ਦੇਖਿਆ, ਉਹਨਾਂ ਦਾ ਕਹਿਣਾ ਹੈ ਕਿ ਜਿਸ ਤੇਜ਼ ਰਫ਼ਤਾਰ ਨਾਲ ਇਹ ਨਸ਼ਾ ਤਸਕਰਾਂ ਦੀ ਗੱਡੀ ਆ ਰਹੀ ਸੀ, ਜਾਂ ਹੋ ਸਕਦਾ ਹੈ ਉਹਨਾਂ ਦੇ ਪਿੱਛੇ ਕੋਈ ਪੁਲਿਸ ਲੱਗੀ ਹੋਵੇ ਜਾਂ ਫਿਰ ਉਹ ਕਿਤੇ ਬਹੁਤ ਤੇਜ਼ੀ ਨਾਲ ਕਿਤੇ ਪਹੁੰਚਣਾ ਚਾਹੁੰਦੇ ਹੋਣ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਇਹਨਾਂ ਨਸ਼ਾ ਤਸਕਰਾਂ ਦੀ ਕਰਤੂਤ ਇਸੀ ਤਰੀਕੇ ਸਾਹਮਣੇ ਆਉਣੀ ਸੀ, ਇਸ ਤੇ ਯਕੀਨ ਕਰ ਪਾਣਾ ਬਹੁਤ ਮੁਸ਼ਕਿਲ ਹੈ। ਤਾਂ ਦੋ ਸ਼ਖਸ ਦੀ ਮੌਤ ਹੋਈ ਹੈ, ਉਹਨਾਂ ਦੀ ਤਸਵੀਰ ਵੀ ਤੁਸੀਂ ਆਪਣੇ ਸਾਹਮਣੇ ਇਸ ਵੇਲੇ ਸਕਰੀਨ ਤੇ ਜਿਹੜੀ ਹੈ ਉਹ ਵੇਖ ਸਕਦੇ ਹੋ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰਾਂ ਦੀ ਇੱਕ ਗੱਡੀ ਸੜਕ ਕਿਨਾਰੇ ਖੜੀ ਦੂਸਰੀ ਗੱਡੀ ਦੇ ਵਿੱਚ ਜਾ ਟਕਰਾਂਦੀ ਹੈ, ਜਿਸ ਤੋਂ ਬਾਅਦ ਸੜਕ ਕਿਨਾਰੇ ਖੜੀ ਗੱਡੀ ਦੇ ਵਿੱਚ ਜਿਹੜੇ ਦੋ ਲੋਕ ਸਵਾਰ ਸਨ, ਦੋਨਾਂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰ ਆਪਣੀ ਵਰਨਾ ਗੱਡੀ ਦੇ ਵਿੱਚ ਭੁੱਕੀ ਦੀਆਂ ਬੋਰੀਆਂ ਭਰ ਕੇ ਲੈ ਕੇ ਜਾ ਰਹੇ ਸਨ ਕਿ ਅਚਾਨਕ ਤੇਜ਼ ਰਫ਼ਤਾਰ ਗੱਡੀ ਉਹਨਾਂ ਦੀ ਸੜਕ ਕਿਨਾਰੇ ਖੜੀ ਦੂਸਰੀ ਰਿਟਸ ਗੱਡੀ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਦੋਨੋਂ ਗੱਡੀਆਂ ਦੇ ਪਰਖੱਚੇ ਉੱਡ ਜਾਂਦੇ ਨੇ, ਕਚੁੰਬਰ ਨਿਕਲ ਜਾਂਦਾ ਹੈ। ਮੌਤਾਂ ਹੋਈਆਂ ਨੇ ਇਸ ਘਟਨਾ ਦੇ ਵਿੱਚ, ਦੋ ਮੌਤਾਂ ਹੋਈਆਂ ਨੇ। ਗੱਡੀ ਵਿੱਚ ਦੋ ਸ਼ਖਸ ਸਵਾਰ ਸਨ, ਜਿਨ੍ਹਾਂ ਦੀ ਇਸ ਪੂਰੀ ਘਟਨਾ ਦੇ ਵਿੱਚ ਮੌਤ ਹੋ ਚੁੱਕੀ ਹੈ ਤੇ ਨਸ਼ਾ ਤਸਕਰ ਜਿਹੜੇ ਜ਼ਖਮੀ ਨੇ ਇਸ ਘਟਨਾ ਦੇ ਵਿੱਚ, ਉਹਨਾਂ ਨੂੰ ਹਸਪਤਾਲ ਜਿਹੜਾ ਹੈ ਭਰਤੀ ਕਰਵਾਇਆ ਗਿਆ, ਇਲਾਜ ਚੱਲਦਾ ਪਿਆ, ਉਹਨਾਂ ਦੀ ਵੀ ਗ੍ਰਿਫਤਾਰੀ ਹੋ ਚੁੱਕੀ ਹੈ। ਪਰ ਤੁਸੀਂ ਤਸਵੀਰਾਂ ਵੇਖੋ, ਇੱਕ ਪਾਸੇ ਉਹ ਤਸਵੀਰ ਹੈ ਜਿੱਥੇ ਇਹਨਾਂ ਦੋਵਾਂ ਗੱਡੀਆਂ ਦੀ ਆਪਸ 'ਚ ਜਿਹੜੀ ਹੈ ਬਹੁਤ ਭਿਆਨਕ, ਬਹੁਤ ਜ਼ਬਰਦਸਤ ਟੱਕਰ ਹੁੰਦੀ ਹੈ। ਦੂਜੇ ਪਾਸੇ ਉਹ ਤਸਵੀਰਾਂ ਨੇ ਵਰਨਾ ਗੱਡੀ ਦੀਆਂ, ਜਿਸ ਦੇ ਵਿੱਚ ਬੋਰੀਆਂ ਮਿਲੀਆਂ ਨੇ ਭੁੱਕੀ ਦੀਆਂ ਭਰੀਆਂ ਹੋਈਆਂ। ਇਹ ਕਿੱਥੋਂ ਲੋਕ ਲੈ ਕੇ ਆ ਰਹੇ ਸਨ, ਇਹ ਪੂਰਾ ਨਸ਼ਾ ਕਿਵੇਂ ਪੰਜਾਬ 'ਚ ਸਪਲਾਈ ਹੁੰਦਾ ਪਿਆ, ਇਸ ਤੇ ਬਹੁਤ ਵੱਡਾ ਜਿਹੜਾ ਸਵਾਲੀਆ ਨਿਸ਼ਾਨ ਬਣਿਆ ਹੋਇਆ ਜੀ। ਤੁਹਾਨੂੰ ਦੱਸ ਦਈਏ ਕਿ ਬਰਨਾਲਾ ਦੇ ਤਪਾ ਮੰਡੀ ਅਲੀਕੇ ਰੋਡ ਤੇ ਇੱਕ ਵੱਡਾ ਸੜਕੀ ਹਾਦਸਾ ਵਾਪਰਿਆ। ਨਸ਼ਾ ਤਸਕਰਾਂ ਦੀ ਇੱਕ ਤੇਜ਼ ਰਫ਼ਤਾਰ ਗੱਡੀ ਸਾਹਮਣੇ ਇੱਕ ਸਾਈਡ ਤੇ ਖੜੀ ਰਿਟਸ ਗੱਡੀ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਦੋ ਜਿਹੜੇ ਵਿਅਕਤੀ ਨੇ ਉਹਨਾਂ ਦੀ ਮੌਤ ਹੋਈ ਹੈ। ਪਰਿਵਾਰ ਦੋਵਾਂ ਦੇ ਦੱਸਿਆ ਜਾ ਰਹੇ ਨੇ, ਹੱਸਦਾ ਖੇਡਦਾ ਦੋਵਾਂ ਦਾ ਪਰਿਵਾਰ ਹੈ, ਜਵਾਕ ਨੇ, ਉਹ ਪਰਿਵਾਰ ਪੂਰਾ ਤਿੱਤਰ ਬਿੱਤਰ ਹੋ ਗਿਆ ਹੈ। ਹਰ ਪਾਸੇ ਹੰਝੂ ਡਿੱਗਦੇ ਪਏ ਨੇ ਤੇ ਜਿਹੜੇ ਲੋਕ ਜਿਨ੍ਹਾਂ ਨੇ ਘਟਨਾ ਨੂੰ ਅੱਖੀਂ ਦੇਖਿਆ, ਉਹਨਾਂ ਦਾ ਕਹਿਣਾ ਹੈ ਕਿ ਜਿਸ ਤੇਜ਼ ਰਫ਼ਤਾਰ ਨਾਲ ਇਹ ਨਸ਼ਾ ਤਸਕਰਾਂ ਦੀ ਗੱਡੀ ਆ ਰਹੀ ਸੀ, ਜਾਂ ਹੋ ਸਕਦਾ ਹੈ ਉਹਨਾਂ ਦੇ ਪਿੱਛੇ ਕੋਈ ਪੁਲਿਸ ਲੱਗੀ ਹੋਵੇ ਜਾਂ ਫਿਰ ਉਹ ਕਿਤੇ ਬਹੁਤ ਤੇਜ਼ੀ ਨਾਲ ਕਿਤੇ ਪਹੁੰਚਣਾ ਚਾਹੁੰਦੇ ਹੋਣ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਇਹਨਾਂ ਨਸ਼ਾ ਤਸਕਰਾਂ ਦੀ ਕਰਤੂਤ ਇਸੇ ਤਰੀਕੇ ਸਾਹਮਣੇ ਆਉਣੀ ਸੀ, ਇਸ ਤੇ ਯਕੀਨ ਕਰ ਪਾਣਾ ਬਹੁਤ ਮੁਸ਼ਕਿਲ ਹੈ। ਤਾਂ ਦੋ ਸ਼ਖਸ ਦੀ ਮੌਤ ਹੋਈ ਹੈ, ਉਹਨਾਂ ਦੀ ਤਸਵੀਰ ਵੀ ਤੁਸੀਂ ਆਪਣੇ ਸਾਹਮਣੇ ਇਸ ਵੇਲੇ ਸਕਰੀਨ ਤੇ ਜਿਹੜੀ ਹੈ ਉਹ ਵੇਖ ਸਕਦੇ ਹੋ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰਾਂ ਦੀ ਇੱਕ ਗੱਡੀ ਸੜਕ ਕਿਨਾਰੇ ਖੜੀ ਦੂਸਰੀ ਗੱਡੀ ਦੇ ਵਿੱਚ ਜਾ ਟਕਰਾਂਦੀ ਹੈ, ਜਿਸ ਤੋਂ ਬਾਅਦ ਸੜਕ ਕਿਨਾਰੇ ਖੜੀ ਗੱਡੀ ਦੇ ਵਿੱਚ ਜਿਹੜੇ ਦੋ ਲੋਕ ਸਵਾਰ ਸਨ, ਦੋਨਾਂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰ ਆਪਣੀ ਵਰਨਾ ਗੱਡੀ ਦੇ ਵਿੱਚ ਭੁੱਕੀ ਦੀਆਂ ਬੋਰੀਆਂ ਭਰ ਕੇ ਲੈ ਕੇ ਜਾ ਰਹੇ ਸਨ ਕਿ ਅਚਾਨਕ ਤੇਜ਼ ਰਫ਼ਤਾਰ ਗੱਡੀ ਉਹਨਾਂ ਦੀ ਸੜਕ ਕਿਨਾਰੇ ਖੜੀ ਦੂਸਰੀ ਰਿਟਸ ਗੱਡੀ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਦੋਨੋਂ ਗੱਡੀਆਂ ਦੇ ਪਰਖੱਚੇ ਉੱਡ ਜਾਂਦੇ ਨੇ, ਕਚੁੰਬਰ ਨਿਕਲ ਜਾਂਦਾ ਹੈ। ਮੌਤਾਂ ਹੋਈਆਂ ਨੇ ਇਸ ਘਟਨਾ ਦੇ ਵਿੱਚ, ਦੋ ਮੌਤਾਂ ਹੋਈਆਂ ਨੇ। ਗੱਡੀ ਵਿੱਚ ਦੋ ਸ਼ਖਸ ਸਵਾਰ ਸਨ, ਜਿਨ੍ਹਾਂ ਦੀ ਇਸ ਪੂਰੀ ਘਟਨਾ ਦੇ ਵਿੱਚ ਮੌਤ ਹੋ ਚੁੱਕੀ ਹੈ ਤੇ ਨਸ਼ਾ ਤਸਕਰ ਜਿਹੜੇ ਜ਼ਖਮੀ ਨੇ ਇਸ ਘਟਨਾ ਦੇ ਵਿੱਚ, ਉਹਨਾਂ ਨੂੰ ਹਸਪਤਾਲ ਜਿਹੜਾ ਹੈ ਭਰਤੀ ਕਰਵਾਇਆ ਗਿਆ, ਇਲਾਜ ਚੱਲਦਾ ਪਿਆ, ਉਹਨਾਂ ਦੀ ਵੀ ਗ੍ਰਿਫਤਾਰੀ ਹੋ ਚੁੱਕੀ ਹੈ। ਪਰ ਤੁਸੀਂ ਤਸਵੀਰਾਂ ਵੇਖੋ, ਇੱਕ ਪਾਸੇ ਉਹ ਤਸਵੀਰ ਹੈ ਜਿੱਥੇ ਇਹਨਾਂ ਦੋਵਾਂ ਗੱਡੀਆਂ ਦੀ ਆਪਸ 'ਚ ਜਿਹੜੀ ਹੈ ਬਹੁਤ ਭਿਆਨਕ, ਬਹੁਤ ਜ਼ਬਰਦਸਤ ਟੱਕਰ ਹੁੰਦੀ ਹੈ। ਦੂਜੇ ਪਾਸੇ ਉਹ ਤਸਵੀਰਾਂ ਨੇ ਵਰਨਾ ਗੱਡੀ ਦੀਆਂ, ਜਿਸ ਦੇ ਵਿੱਚ ਬੋਰੀਆਂ ਮਿਲੀਆਂ ਨੇ ਭੁੱਕੀ ਦੀਆਂ ਭਰੀਆਂ ਹੋਈਆਂ। ਇਹ ਕਿੱਥੋਂ ਲੋਕ ਲੈ ਕੇ ਆ ਰਹੇ ਸਨ, ਇਹ ਪੂਰਾ ਨਸ਼ਾ ਕਿਵੇਂ ਪੰਜਾਬ 'ਚ ਸਪਲਾਈ ਹੁੰਦਾ ਪਿਆ, ਇਸ ਤੇ ਬਹੁਤ ਵੱਡਾ ਜਿਹੜਾ ਸਵਾਲੀਆ ਨਿਸ਼ਾਨ ਬਣਿਆ ਹੋਇਆ ਜੀ। ਤੁਹਾਨੂੰ ਦੱਸ ਦਈਏ ਕਿ ਬਰਨਾਲਾ ਦੇ ਤਪਾ ਮੰਡੀ ਅਲੀਕੇ ਰੋਡ ਤੇ ਇੱਕ ਵੱਡਾ ਸੜਕੀ ਹਾਦਸਾ ਵਾਪਰਿਆ। ਨਸ਼ਾ ਤਸਕਰਾਂ ਦੀ ਇੱਕ ਤੇਜ਼ ਰਫ਼ਤਾਰ ਗੱਡੀ ਸਾਹਮਣੇ ਇੱਕ ਸਾਈਡ ਤੇ ਖੜੀ ਰਿਟਸ ਗੱਡੀ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਦੋ ਜਿਹੜੇ ਵਿਅਕਤੀ ਨੇ ਉਹਨਾਂ ਦੀ ਮੌਤ ਹੋਈ ਹੈ। ਪਰਿਵਾਰ ਦੋਵਾਂ ਦੇ ਦੱਸਿਆ ਜਾ ਰਹੇ ਨੇ, ਹੱਸਦਾ ਖੇਡਦਾ ਦੋਵਾਂ ਦਾ ਪਰਿਵਾਰ ਹੈ, ਜਵਾਕ ਨੇ, ਉਹ ਪਰਿਵਾਰ ਪੂਰਾ ਤਿੱਤਰ ਬਿੱਤਰ ਹੋ ਗਿਆ ਹੈ। ਹਰ ਪਾਸੇ ਹੰਝੂ ਡਿੱਗਦੇ ਪਏ ਨੇ ਤੇ ਜਿਹੜੇ ਲੋਕ ਜਿਨ੍ਹਾਂ ਨੇ ਘਟਨਾ ਨੂੰ ਅੱਖੀਂ ਦੇਖਿਆ, ਉਹਨਾਂ ਦਾ ਕਹਿਣਾ ਹੈ ਕਿ ਜਿਸ ਤੇਜ਼ ਰਫ਼ਤਾਰ ਨਾਲ ਇਹ ਨਸ਼ਾ ਤਸਕਰਾਂ ਦੀ ਗੱਡੀ ਆ ਰਹੀ ਸੀ, ਜਾਂ ਹੋ ਸਕਦਾ ਹੈ ਉਹਨਾਂ ਦੇ ਪਿੱਛੇ ਕੋਈ ਪੁਲਿਸ ਲੱਗੀ ਹੋਵੇ ਜਾਂ ਫਿਰ ਉਹ ਕਿਤੇ ਬਹੁਤ ਤੇਜ਼ੀ ਨਾਲ ਕਿਤੇ ਪਹੁੰਚਣਾ ਚਾਹੁੰਦੇ ਹੋਣ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਇਹਨਾਂ ਨਸ਼ਾ ਤਸਕਰਾਂ ਦੀ ਕਰਤੂਤ ਇਸੇ ਤਰੀਕੇ ਸਾਹਮਣੇ ਆਉਣੀ ਸੀ, ਇਸ ਤੇ ਯਕੀਨ ਕਰ ਪਾਣਾ ਬਹੁਤ ਮੁਸ਼ਕਿਲ ਹੈ। ਤਾਂ ਦੋ ਸ਼ਖਸ ਦੀ ਮੌਤ ਹੋਈ ਹੈ, ਉਹਨਾਂ ਦੀ ਤਸਵੀਰ ਵੀ ਤੁਸੀਂ ਆਪਣੇ ਸਾਹਮਣੇ ਇਸ ਵੇਲੇ ਸਕਰੀਨ ਤੇ ਜਿਹੜੀ ਹੈ ਉਹ ਵੇਖ ਸਕਦੇ ਹੋ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰਾਂ ਦੀ ਇੱਕ ਗੱਡੀ ਸੜਕ ਕਿਨਾਰੇ ਖੜੀ ਦੂਸਰੀ ਗੱਡੀ ਦੇ ਵਿੱਚ ਜਾ ਟਕਰਾਂਦੀ ਹੈ, ਜਿਸ ਤੋਂ ਬਾਅਦ ਸੜਕ ਕਿਨਾਰੇ ਖੜੀ ਗੱਡੀ ਦੇ ਵਿੱਚ ਜਿਹੜੇ ਦੋ ਲੋਕ ਸਵਾਰ ਸਨ, ਦੋਨਾਂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰ ਆਪਣੀ ਵਰਨਾ ਗੱਡੀ ਦੇ ਵਿੱਚ ਭੁੱਕੀ ਦੀਆਂ ਬੋਰੀਆਂ ਭਰ ਕੇ ਲੈ ਕੇ ਜਾ ਰਹੇ ਸਨ ਕਿ ਅਚਾਨਕ ਤੇਜ਼ ਰਫ਼ਤਾਰ ਗੱਡੀ ਉਹਨਾਂ ਦੀ ਸੜਕ ਕਿਨਾਰੇ ਖੜੀ ਦੂਸਰੀ ਰਿਟਸ ਗੱਡੀ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਦੋਨੋਂ ਗੱਡੀਆਂ ਦੇ ਪਰਖੱਚੇ ਉੱਡ ਜਾਂਦੇ ਨੇ, ਕਚੁੰਬਰ ਨਿਕਲ ਜਾਂਦਾ ਹੈ। ਮੌਤਾਂ ਹੋਈਆਂ ਨੇ ਇਸ ਘਟਨਾ ਦੇ ਵਿੱਚ, ਦੋ ਮੌਤਾਂ ਹੋਈਆਂ ਨੇ। ਗੱਡੀ ਵਿੱਚ ਦੋ ਸ਼ਖਸ ਸਵਾਰ ਸਨ, ਜਿਨ੍ਹਾਂ ਦੀ ਇਸ ਪੂਰੀ ਘਟਨਾ ਦੇ ਵਿੱਚ ਮੌਤ ਹੋ ਚੁੱਕੀ ਹੈ ਤੇ ਨਸ਼ਾ ਤਸਕਰ ਜਿਹੜੇ ਜ਼ਖਮੀ ਨੇ ਇਸ ਘਟਨਾ ਦੇ ਵਿੱਚ, ਉਹਨਾਂ ਨੂੰ ਹਸਪਤਾਲ ਜਿਹੜਾ ਹੈ ਭਰਤੀ ਕਰਵਾਇਆ ਗਿਆ, ਇਲਾਜ ਚੱਲਦਾ ਪਿਆ, ਉਹਨਾਂ ਦੀ ਵੀ ਗ੍ਰਿਫਤਾਰੀ ਹੋ ਚੁੱਕੀ ਹੈ। ਪਰ ਤੁਸੀਂ ਤਸਵੀਰਾਂ ਵੇਖੋ, ਇੱਕ ਪਾਸੇ ਉਹ ਤਸਵੀਰ ਹੈ ਜਿੱਥੇ ਇਹਨਾਂ ਦੋਵਾਂ ਗੱਡੀਆਂ ਦੀ ਆਪਸ 'ਚ ਜਿਹੜੀ ਹੈ ਬਹੁਤ ਭਿਆਨਕ, ਬਹੁਤ ਜ਼ਬਰਦਸਤ ਟੱਕਰ ਹੁੰਦੀ ਹੈ। ਦੂਜੇ ਪਾਸੇ ਉਹ ਤਸਵੀਰਾਂ ਨੇ ਵਰਨਾ ਗੱਡੀ ਦੀਆਂ, ਜਿਸ ਦੇ ਵਿੱਚ ਬੋਰੀਆਂ ਮਿਲੀਆਂ ਨੇ ਭੁੱਕੀ ਦੀਆਂ ਭਰੀਆਂ ਹੋਈਆਂ। ਇਹ ਕਿੱਥੋਂ ਲੋਕ ਲੈ ਕੇ ਆ ਰਹੇ ਸਨ, ਇਹ ਪੂਰਾ ਨਸ਼ਾ ਕਿਵੇਂ ਪੰਜਾਬ 'ਚ ਸਪਲਾਈ ਹੁੰਦਾ ਪਿਆ, ਇਸ ਤੇ ਬਹੁਤ ਵੱਡਾ ਜਿਹੜਾ ਸਵਾਲੀਆ ਨਿਸ਼ਾਨ ਬਣਿਆ ਹੋਇਆ। ਜੀ ਤੁਹਾਨੂੰ ਦੱਸ ਦਈਏ ਕਿ ਬਰਨਾਲਾ ਦੇ ਤਪਾ ਮੰਡੀ ਅਲੀਕੇ ਰੋਡ ਤੇ ਇੱਕ ਵੱਡਾ ਸੜਕੀ ਹਾਦਸਾ ਵਾਪਰਿਆ। ਨਸ਼ਾ ਤਸਕਰਾਂ ਦੀ ਇੱਕ ਤੇਜ਼ ਰਫ਼ਤਾਰ ਗੱਡੀ ਸਾਹਮਣੇ ਇੱਕ ਸਾਈਡ ਤੇ ਖੜੀ ਰਿਟਸ ਗੱਡੀ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਦੋ ਜਿਹੜੇ ਵਿਅਕਤੀ ਨੇ ਉਹਨਾਂ ਦੀ ਮੌਤ ਹੋਈ ਹੈ। ਪਰਿਵਾਰ ਦੋਵਾਂ ਦੇ ਦੱਸਿਆ ਜਾ ਰਹੇ ਨੇ, ਹੱਸਦਾ ਖੇਡਦਾ ਦੋਵਾਂ ਦਾ ਪਰਿਵਾਰ ਹੈ, ਜਵਾਕ ਨੇ, ਉਹ ਪਰਿਵਾਰ ਪੂਰਾ ਤਿੱਤਰ ਬਿੱਤਰ ਹੋ ਗਿਆ ਹੈ। ਹਰ ਪਾਸੇ ਹੰਝੂ ਡਿੱਗਦੇ ਪਏ ਨੇ ਤੇ ਜਿਹੜੇ ਲੋਕ ਜਿਨ੍ਹਾਂ ਨੇ ਘਟਨਾ ਨੂੰ ਅੱਖੀਂ ਦੇਖਿਆ, ਉਹਨਾਂ ਦਾ ਕਹਿਣਾ ਹੈ ਕਿ ਜਿਸ ਤੇਜ਼ ਰਫ਼ਤਾਰ ਨਾਲ ਇਹ ਨਸ਼ਾ ਤਸਕਰਾਂ ਦੀ ਗੱਡੀ ਆ ਰਹੀ ਸੀ, ਜਾਂ ਹੋ ਸਕਦਾ ਹੈ ਉਹਨਾਂ ਦੇ ਪਿੱਛੇ ਕੋਈ ਪੁਲਿਸ ਲੱਗੀ ਹੋਵੇ ਜਾਂ ਫਿਰ ਉਹ ਕਿਤੇ ਬਹੁਤ ਤੇਜ਼ੀ ਨਾਲ ਕਿਤੇ ਪਹੁੰਚਣਾ ਚਾਹੁੰਦੇ ਹੋਣ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਇਹਨਾਂ ਨਸ਼ਾ ਤਸਕਰਾਂ ਦੀ ਕਰਤੂਤ ਇਸੇ ਤਰੀਕੇ ਸਾਹਮਣੇ ਆਉਣੀ ਸੀ, ਇਸ ਤੇ ਯਕੀਨ ਕਰ ਪਾਣਾ ਬਹੁਤ ਮੁਸ਼ਕਿਲ ਹੈ। ਤਾਂ ਦੋ ਸ਼ਖਸ ਦੀ ਮੌਤ ਹੋਈ ਹੈ, ਉਹਨਾਂ ਦੀ ਤਸਵੀਰ ਵੀ ਤੁਸੀਂ ਆਪਣੇ ਸਾਹਮਣੇ ਇਸ ਵੇਲੇ ਸਕਰੀਨ ਤੇ ਜਿਹੜੀ ਹੈ ਉਹ ਵੇਖ ਸਕਦੇ ਹੋ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰਾਂ ਦੀ ਇੱਕ ਗੱਡੀ ਸੜਕ ਕਿਨਾਰੇ ਖੜੀ ਦੂਸਰੀ ਗੱਡੀ ਦੇ ਵਿੱਚ ਜਾ ਟਕਰਾਂਦੀ ਹੈ, ਜਿਸ ਤੋਂ ਬਾਅਦ ਸੜਕ ਕਿਨਾਰੇ ਖੜੀ ਗੱਡੀ ਦੇ ਵਿੱਚ ਜਿਹੜੇ ਦੋ ਲੋਕ ਸਵਾਰ ਸਨ, ਦੋਨਾਂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰ ਆਪਣੀ ਵਰਨਾ ਗੱਡੀ ਦੇ ਵਿੱਚ ਭੁੱਕੀ ਦੀਆਂ ਬੋਰੀਆਂ ਭਰ ਕੇ ਲੈ ਕੇ ਜਾ ਰਹੇ ਸਨ ਕਿ ਅਚਾਨਕ ਤੇਜ਼ ਰਫ਼ਤਾਰ ਗੱਡੀ ਉਹਨਾਂ ਦੀ ਸੜਕ ਕਿਨਾਰੇ ਖੜੀ ਦੂਸਰੀ ਰਿਟਸ ਗੱਡੀ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਦੋਨੋਂ ਗੱਡੀਆਂ ਦੇ ਪਰਖੱਚੇ ਉੱਡ ਜਾਂਦੇ ਨੇ, ਕਚੁੰਬਰ ਨਿਕਲ ਜਾਂਦਾ ਹੈ। ਮੌਤਾਂ ਹੋਈਆਂ ਨੇ ਇਸ ਘਟਨਾ ਦੇ ਵਿੱਚ, ਦੋ ਮੌਤਾਂ ਹੋਈਆਂ ਨੇ। ਗੱਡੀ ਵਿੱਚ ਦੋ ਸ਼ਖਸ ਸਵਾਰ ਸਨ ਜਿਨ੍ਹਾਂ ਦੀ ਇਸ ਪੂਰੀ ਘਟਨਾ ਦੇ ਵਿੱਚ ਮੌਤ ਹੋ ਚੁੱਕੀ ਹੈ ਤੇ ਨਸ਼ਾ ਤਸਕਰ ਜਿਹੜੇ ਜ਼ਖਮੀ ਨੇ ਇਸ ਘਟਨਾ ਦੇ ਵਿੱਚ, ਉਹਨਾਂ ਨੂੰ ਹਸਪਤਾਲ ਜਿਹੜਾ ਹੈ ਭਰਤੀ ਕਰਵਾਇਆ ਗਿਆ, ਇਲਾਜ ਚੱਲਦਾ ਪਿਆ, ਉਹਨਾਂ ਦੀ ਵੀ ਗ੍ਰਿਫਤਾਰੀ ਹੋ ਚੁੱਕੀ ਹੈ। ਪਰ ਤੁਸੀਂ ਤਸਵੀਰਾਂ ਵੇਖੋ, ਇੱਕ ਪਾਸੇ ਉਹ ਤਸਵੀਰ ਹੈ ਜਿੱਥੇ ਇਹਨਾਂ ਦੋਵਾਂ ਗੱਡੀਆਂ ਦੀ ਆਪਸ 'ਚ ਜਿਹੜੀ ਹੈ ਬਹੁਤ ਭਿਆਨਕ, ਬਹੁਤ ਜ਼ਬਰਦਸਤ ਟੱਕਰ ਹੁੰਦੀ ਹੈ। ਦੂਜੇ ਪਾਸੇ ਉਹ ਤਸਵੀਰਾਂ ਨੇ ਵਰਨਾ ਗੱਡੀ ਦੀਆਂ ਜਿਸ ਦੇ ਵਿੱਚ ਬੋਰੀਆਂ ਮਿਲੀਆਂ ਨੇ ਭੁੱਕੀ ਦੀਆਂ ਭਰੀਆਂ ਹੋਈਆਂ। ਇਹ ਕਿੱਥੋਂ ਲੋਕ ਲੈ ਕੇ ਆ ਰਹੇ ਸਨ, ਇਹ ਪੂਰਾ ਨਸ਼ਾ ਕਿਵੇਂ ਪੰਜਾਬ 'ਚ ਸਪਲਾਈ ਹੁੰਦਾ ਪਿਆ, ਇਸ ਤੇ ਬਹੁਤ ਵੱਡਾ ਜਿਹੜਾ ਸਵਾਲੀਆ ਨਿਸ਼ਾਨ ਬਣਿਆ ਹੋਇਆ ਜੀ। ਤੁਹਾਨੂੰ ਦੱਸ ਦਈਏ ਕਿ ਬਰਨਾਲਾ ਦੇ ਤਪਾ ਮੰਡੀ ਅਲੀਕੇ ਰੋਡ ਤੇ ਇੱਕ ਵੱਡਾ ਸੜਕੀ ਹਾਦਸਾ ਵਾਪਰਿਆ। ਨਸ਼ਾ ਤਸਕਰਾਂ ਦੀ ਇੱਕ ਤੇਜ਼ ਰਫ਼ਤਾਰ ਗੱਡੀ ਸਾਹਮਣੇ ਇੱਕ ਸਾਈਡ ਤੇ ਖੜੀ ਰਿਟਸ ਗੱਡੀ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਦੋ ਜਿਹੜੇ ਵਿਅਕਤੀ ਨੇ ਉਹਨਾਂ ਦੀ ਮੌਤ ਹੋਈ ਹੈ। ਪਰਿਵਾਰ ਦੋਵਾਂ ਦੇ ਦੱਸਿਆ ਜਾ ਰਹੇ ਨੇ, ਹੱਸਦਾ ਖੇਡਦਾ ਦੋਵਾਂ ਦਾ ਪਰਿਵਾਰ ਹੈ, ਜਵਾਕ ਨੇ, ਉਹ ਪਰਿਵਾਰ ਪੂਰਾ ਤਿੱਤਰ ਬਿੱਤਰ ਹੋ ਗਿਆ। ਹਰ ਪਾਸੇ ਹੰਝੂ ਡਿੱਗਦੇ ਪਏ ਨੇ ਤੇ ਜਿਹੜੇ ਲੋਕ ਜਿਨ੍ਹਾਂ ਨੇ ਘਟਨਾ ਨੂੰ ਅੱਖੀਂ ਦੇਖਿਆ, ਉਹਨਾਂ ਦਾ ਕਹਿਣਾ ਹੈ ਕਿ ਜਿਸ ਤੇਜ਼ ਰਫ਼ਤਾਰ ਨਾਲ ਇਹ ਨਸ਼ਾ ਤਸਕਰਾਂ ਦੀ ਗੱਡੀ ਆ ਰਹੀ ਸੀ, ਜਾਂ ਹੋ ਸਕਦਾ ਹੈ ਉਹਨਾਂ ਦੇ ਪਿੱਛੇ ਕੋਈ ਪੁਲਿਸ ਲੱਗੀ ਹੋਵੇ ਜਾਂ ਫਿਰ ਉਹ ਕਿਤੇ ਬਹੁਤ ਤੇਜ਼ੀ ਨਾਲ ਕਿਤੇ ਪਹੁੰਚਣਾ ਚਾਹੁੰਦੇ ਹੋਣ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਇਹਨਾਂ ਨਸ਼ਾ ਤਸਕਰਾਂ ਦੀ ਕਰਤੂਤ ਇਸੇ ਤਰੀਕੇ ਸਾਹਮਣੇ ਆਉਣੀ ਸੀ, ਇਸ ਤੇ ਯਕੀਨ ਕਰ ਪਾਣਾ ਬਹੁਤ ਮੁਸ਼ਕਿਲ ਹੈ। ਤਾਂ ਦੋ ਸ਼ਖਸ ਦੀ ਮੌਤ ਹੋਈ ਹੈ, ਉਹਨਾਂ ਦੀ ਤਸਵੀਰ ਵੀ ਤੁਸੀਂ ਆਪਣੇ ਸਾਹਮਣੇ ਇਸ ਵੇਲੇ ਸਕਰੀਨ ਤੇ ਜਿਹੜੀ ਹੈ ਉਹ ਵੇਖ ਸਕਦੇ ਹੋ। ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰਾਂ ਦੀ ਇੱਕ ਗੱਡੀ ਸੜਕ ਕਿਨਾਰੇ ਖੜੀ ਦੂਸਰੀ ਗੱਡੀ ਦੇ ਵਿੱਚ ਜਾ ਟਕਰਾਂਦੀ ਹੈ, ਜਿਸ ਤੋਂ ਬਾਅਦ ਸੜਕ ਕਿਨਾਰੇ ਖੜੀ ਗੱਡੀ ਦੇ ਵਿੱਚ ਜਿਹੜੇ ਦੋ ਲੋਕ ਸਵਾਰ ਸਨ, ਦੋਨਾਂ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਨਸ਼ਾ ਤਸਕਰ ਆਪਣੀ ਵਰਨਾ ਗੱਡੀ ਦੇ ਵਿੱਚ ਭੁੱਕੀ ਦੀਆਂ ਬੋਰੀਆਂ ਭਰ ਕੇ ਲੈ ਕੇ ਜਾ ਰਹੇ ਸਨ ਕਿ ਅਚਾਨਕ ਤੇਜ਼ ਰਫ਼ਤਾਰ ਗੱਡੀ ਉਹਨਾਂ ਦੀ ਸੜਕ ਕਿਨਾਰੇ ਖੜੀ ਦੂਸਰੀ ਰਿਟਸ ਗੱਡੀ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਦੋਨੋਂ ਗੱਡੀਆਂ ਦੇ ਪਰਖੱਚੇ ਉੱਡ ਜਾਂਦੇ ਨੇ, ਕਚੁੰਬਰ ਨਿਕਲ ਜਾਂਦਾ ਹੈ। ਮੌਤਾਂ ਹੋਈਆਂ ਨੇ ਇਸ ਘਟਨਾ ਦੇ ਵਿੱਚ, ਦੋ ਮੌਤਾਂ ਹੋਈਆਂ ਨੇ। ਗੱਡੀ ਵਿੱਚ ਦੋ ਸ਼ਖਸ ਸਵਾਰ ਸਨ ਜਿਨ੍ਹਾਂ ਦੀ ਇਸ ਪੂਰੀ ਘਟਨਾ ਦੇ ਵਿੱਚ ਮੌਤ ਹੋ ਚੁੱਕੀ ਹੈ ਤੇ ਨਸ਼ਾ ਤਸਕਰ ਜਿਹੜੇ ਜ਼ਖਮੀ ਨੇ ਇਸ ਘਟਨਾ ਦੇ ਵਿੱਚ, ਉਹਨਾਂ ਨੂੰ ਹਸਪਤਾਲ ਜਿਹੜਾ ਹੈ ਭਰਤੀ ਕਰਵਾਇਆ ਗਿਆ, ਇਲਾਜ ਚੱਲਦਾ ਪਿਆ, ਉਹਨਾਂ ਦੀ ਵੀ ਗ੍ਰਿਫਤਾਰੀ ਹੋ ਚੁੱਕੀ ਹੈ। ਪਰ ਤੁਸੀਂ ਤਸਵੀਰਾਂ ਵੇਖੋ, ਇੱਕ ਪਾਸੇ ਉਹ ਤਸਵੀਰ ਹੈ ਜਿੱਥੇ ਇਹਨਾਂ ਦੋਵਾਂ ਗੱਡੀਆਂ ਦੀ ਆਪਸ 'ਚ ਜਿਹੜੀ ਹੈ ਬਹੁਤ ਭਿਆਨਕ, ਬਹੁਤ ਜ਼ਬਰਦਸਤ ਟੱਕਰ ਹੁੰਦੀ ਹੈ। ਦੂਜੇ ਪਾਸੇ ਉਹ ਤਸਵੀਰਾਂ ਨੇ ਵਰਨਾ ਗੱਡੀ ਦੀਆਂ ਜਿਸ ਦੇ ਵਿੱਚ ਬੋਰੀਆਂ ਮਿਲੀਆਂ ਨੇ ਭੁੱਕੀ ਦੀਆਂ ਭਰੀਆਂ ਹੋਈਆਂ। ਇਹ ਕਿੱਥੋਂ ਲੋਕ ਲੈ ਕੇ ਆ ਰਹੇ ਸਨ, ਇਹ ਪੂਰਾ ਨਸ਼ਾ ਕਿਵੇਂ ਪੰਜਾਬ 'ਚ ਸਪਲਾਈ ਹੁੰਦਾ ਪਿਆ, ਇਸ ਤੇ ਬਹੁਤ ਵੱਡਾ ਜਿਹੜਾ ਸਵਾਲੀਆ ਨਿਸ਼ਾਨ ਬਣਿਆ ਹੋਇਆ ਜੀ। ਤੁਹਾਨੂੰ ਦੱਸ ਦਈਏ ਕਿ ਬਰਨਾਲਾ ਦੇ ਤਪਾ ਮੰਡੀ ਅਲੀਕੇ ਰੋਡ ਤੇ ਇੱਕ ਵੱਡਾ ਸੜਕੀ ਹਾਦਸਾ ਵਾਪਰਿਆ। ਨਸ਼ਾ ਤਸਕਰਾਂ ਦੀ ਇੱਕ ਤੇਜ਼ ਰਫ਼ਤਾਰ ਗੱਡੀ ਸਾਹਮਣੇ ਇੱਕ ਸਾਈਡ ਤੇ ਖੜੀ ਰਿਟਸ ਗੱਡੀ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਦੋ ਜਿਹੜੇ ਵਿਅਕਤੀ ਨੇ ਉਹਨਾਂ ਦੀ ਮੌਤ ਹੋਈ ਹੈ। ਪਰਿਵਾਰ ਦੋਵਾਂ ਦੇ ਦੱਸਿਆ ਜਾ ਰਹੇ ਨੇ, ਹੱਸਦਾ ਖੇਡਦਾ ਦੋਵਾਂ ਦਾ ਪਰਿਵਾਰ ਹੈ, ਜਵਾਕ ਨੇ, ਉਹ ਪਰਿਵਾਰ ਪੂਰਾ ਤਿੱਤਰ ਬਿੱਤਰ ਹੋ ਗਿਆ ਹੈ। ਹਰ ਪਾਸੇ ਹੰਝੂ ਡਿੱਗਦੇ ਪਏ ਨੇ ਤੇ ਜਿਹੜੇ ਲੋਕ ਜਿਨ੍ਹਾਂ ਨੇ ਘਟਨਾ ਨੂੰ ਅੱਖੀਂ ਦੇਖਿਆ, ਉਹਨਾਂ ਦਾ ਕਹਿਣਾ ਹੈ ਕਿ ਜਿਸ ਤੇਜ਼ ਰਫ਼ਤਾਰ ਨਾਲ ਇਹ ਨਸ਼ਾ ਤਸਕਰਾਂ ਦੀ ਗੱਡੀ ਆ ਰਹੀ ਸੀ, ਜਾਂ ਹੋ ਸਕਦਾ ਹੈ ਉਹਨਾਂ ਦੇ ਪਿੱਛੇ ਕੋਈ ਪੁਲਿਸ ਲੱਗੀ ਹੋਵੇ ਜਾਂ ਫਿਰ ਉਹ ਕਿਤੇ ਬਹੁਤ ਤੇਜ਼ੀ ਨਾਲ ਕਿਤੇ ਪਹੁੰਚਣਾ ਚਾਹੁੰਦੇ ਹੋਣ, ਪਰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਇਹਨਾਂ ਨਸ਼ਾ ਤਸਕਰਾਂ ਦੀ ਕਰਤੂਤ ਇਸੇ ਤਰੀਕੇ ਸਾਹਮਣੇ ਆਉਣੀ ਸੀ, ਇਸ ਤੇ ਯਕੀਨ ਕਰ ਪਾਣਾ ਬਹੁਤ ਮੁਸ਼ਕਿਲ ਹੈ। ਤਾਂ ਦੋ ਸ਼ਖਸ ਦੀ ਮੌਤ ਹੋਈ ਹੈ, ਉਹਨਾਂ ਦੀ ਤਸਵੀਰ ਵੀ ਤੁਸੀਂ ਆਪਣੇ ਸਾਹਮਣੇ ਇਸ ਵੇਲੇ ਸਕਰੀਨ ਤੇ ਜਿਹੜੀ ਹੈ ਉਹ ਵੇਖ ਸਕਦੇ ਹੋ।